ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਆ ਇਸ ਟਾਈਮ ਪਿੰਡ ਸ਼ਕੂਰ ਦੇ ਵਿੱਚੋਂ, ਜ਼ਿਲ੍ਹੇ ਫਿਰੋਜ਼ਪੁਰ ਦਾ ਸ਼ਕੂਰ ਪਿੰਡ ਆ। ਤੇ ਮਿੱਤਰੋ, ਜਿਸ ਘਰ ਦੇ ਵਿੱਚੋਂ ਵੀਡੀਓ ਬਣਾਈ ਆ, ਬਾਈ ਦਾ ਨਾਮ ਬੂਟਾ ਸਿੰਘ ਆ ਤੇ ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਸ ਵਧੀਆ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਜੀ?
ਹਾਂਜੀ, ਠੀਕ ਠਾਕ, ਵਧੀਆ।
ਚਲੋ ਸ਼ੁਕਰ ਆ। ਅੱਛਾ ਬਾਈ, ਇੱਕ ਗਾਂ ਵੇਚਣੀ ਆ, ਕਿੰਨਵਾਂ ਸੂਆ ਸੂੰਦੀ ਇਹ ਬਾਈ?
ਹਾਂਜੀ, ਇਹ ਦੂਜਾ ਹੀ।
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਦਿਨ ਤਾਂ ਵੈਸੇ ਪੂਰੇ ਹੀ ਆ, ਵੈਸੇ ਲਿਜਾ ਵੀ ਸਕਦੀ ਆ ਕੱਲ ਇੱਕ ਦੋ ਦਿਨ ਹੀ।
ਠੀਕ ਆ ਬਾਈ। ਅੱਛਾ ਬਾਈ, ਫਿਰ ਦੁੱਧ ਕਿੰਨਾ ਕੁ ਦੇ ਦਿੰਦੀ ਇਹ?
ਇਹ 25-26 ਲੀਟਰ ਚੋਇਆ ਹੀ ਮੇਰਾ।
ਠੀਕ ਆ, ਤਿਆਰੀ ਦੇ ਵਿੱਚ ਆ, ਸੂ ਵੀ ਸਕਦੀ ਅੱਜ ਹਨਾ।
ਹਾਂਜੀ ਹਾਂਜੀ।
ਤੇ ਰੇਟ ਬਾਈ ਫਿਰ?
ਰੇਟ ਆਪਾਂ ਬਾਈ ਫੋਨ ਤੇ ਕਰ ਲਾਂਗੇ।
ਠੀਕ ਆ, ਤੋਰਿਓ ਬਾਈ, ਕੱਢਿਓ ਬਾਹਰ ਨੂੰ, ਖੋਲਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਕਰਮਾਂ ਵਾਲੀ ਸੂੰਦੀ ਆ, ਸੂਣ ਦੇ ਵਿੱਚ ਹਜੇ ਦਿਨ ਨੇ ਜਿਹੜੇ ਇੱਕ ਦੋ ਲੈ ਜਾਣੇ, ਬਾਕੀ ਤਿਆਰੀ ਲੱਗਦੀ ਮੈਨੂੰ ਲੱਗਦਾ ਵੀ ਬੱਚਾ ਦਊ ਰੱਖੂਗੀ ਅੱਜ ਹਨਾ।
ਹਾਂਜੀ,
ਤਿਆਰੀ ਕਰਦੀ ਆ ਗਾਂ, ਸੂਪੇ ਤਾਂ ਬੜਾ ਵਧੀਆ। ਕਿਉਂ ਬਾਈ, ਚੋਣ ਵਾਲਾ ਵੱਧ ਸੂਈ ਨੂੰ ਲੈਂਦਾ।
ਹੋਰ ਹਾਂ, ਨਹੀਂ ਨਹੀਂ, ਠੀਕ।
ਲੈ ਆਓ ਜੀ ਮੋੜ, ਲੇਵਾ ਲੂਵਾ ਬੜਾ ਟਿਕਾਣੇ ਦਾ ਬੈਠਦਾ ਯਾਰ। ਥਣ ਥੁਣ ਵੀ ਦੂਹਰਾ ਲੱਗਾ। ਤੇ ਰੇਟ ਬਾਈ ਨੇ ਫੋਨ ਦੇ ਉੱਤੇ ਤੇ ਕਹਿੰਦਾ। ਬੂਟੇ ਬਾਈ ਨੰਬਰ ਦਿਓ ਇੱਕ ਵਾਰੀ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
94634 34154, 94634 34154।
ਠੀਕ ਹੈ ਬਾਈ, ਇਸ ਨੰਬਰ ਤੇ ਕਰੋ ਬਾਈ ਨਾਲ ਰਾਬਤਾ। ਕਿਵੇਂ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਸ਼ਕੂਰਾ ਤੇ ਪੈਂਦਾ ਸ਼ਹਿਜ਼ਾਦੀ ਤੋਂ ਮਿੱਤਰੋ 2 ਕਿਲੋਮੀਟਰ ਦੂਰ ਆ।